ਅਕਾਲੀ ਦਲ ਦੀ ਸਿਆਸਤ ਨੇ ਅੱਜ ਇੱਕ ਹੋਰ ਵੱਖਰਾ ਮੋੜ ਖਾਧਾ। ਖੈਰ, ਪਿਛਲੇ ਕਈ ਮਹੀਨਿਆਂ ਤੋਂ ਅਕਾਲੀ ਦਲ ਦੀ ਸਿਆਸਤ ਕਈ ਮੋੜ ਕੱਟਦੀ ਆਪਾਂ ਦੇਖ ਸਕਦੇ ਹਾਂ, ਪਰੰਤੂ ਅੱਜ ਨਵੇਂ ਮੋੜ ਦੇ ਵਿੱਚ ਉਸ ਵੇਲੇ ਆਈ ਜਦੋਂ ਮੇਨ ਸਟਰੀਮ, ਕਹਿਣ ਦਾ ਭਾਵ ਕਿ ਅਕਾਲੀ ਦਲ ਬਾਦਲ ਵੱਲੋਂ ਬਾਗੀ ਅਕਾਲੀ ਆਗੂ, ਕਹਿ ਸਕਦੇ ਹਾਂ ਕਿ ਮੁੜ ਸੁਰਜੀਤ ਹੋਏ ਅਕਾਲੀ ਆਗੂ ਦੇ ਵੱਡੇ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦਾ ਧੰਨਵਾਦ ਕੀਤਾ। ਇਸ ਧੰਨਵਾਦ ਪਿੱਛੇ ਕੀ ਵਜ੍ਹਾ ਹੈ, ਕੀ ਰਾਜ ਹੈ ਤੇ ਅੱਜ ਮੇਨ ਸਟਰੀਮ, ਕਹਿਣ ਦਾ ਭਾਵ ਕਿ ਬਾਦਲਾਂ ਵੱਲੋਂ ਕਿਹੜੇ ਜਿਹੜੇ ਉਹ ਰਾਜ਼ ਖੋਲ੍ਹੇ ਗਏ ਹੈ? ਕਹਿਣ ਦਾ ਭਾਵ ਕਿ ਅਕਾਲੀ ਹਲਕਿਆਂ ਦੇ ਵਿੱਚ ਇੱਕ ਨਵਾਂ ਅਧਿਆਇ, ਉਸ ਅਧਿਆਇ ਦਾ ਜਿਹੜਾ ਪਿਛਲਾ ਪਾਰਟ ਉਹ ਹੈ ਲੌਂਗੋਵਾਲ ਦੀ ਬਰਸੀ ਸਮਾਗਮ, ਬਰਸੀ ਸਮਾਗਮ ਜਿੱਥੇ ਦੋਨੇ ਧਿਰਾਂ ਨੇ ਵੱਡੇ ਇਕੱਠ ਕੀਤੇ। ਖੈਰ, ਅੱਜ ਦੀ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਇੱਕ ਅਜੀਬ ਤਰ੍ਹਾਂ ਦਾ ਮਾਮਲਾ ਅੱਜ ਉਭਰ ਕੇ ਸਾਹਮਣੇ ਆਇਆ ਅਕਾਲੀ ਸਿਆਸਤ ਦੇ ਇਰਦ ਗਿਰਦ ਕਿ ਬਾਦਲਾਂ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਧੰਨਵਾਦ ਕੀਤਾ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਬਾਗੀ ਅਕਾਲੀ ਆਗੂ ਨੇ ਤੇ ਇਸ ਵੇਲੇ ਮੁੜ ਸੁਰਜੀਤ ਹੋਏ ਸ਼੍ਰੋਮਣੀ ਅਕਾਲੀ ਦਲ ਵੱਲ ਖੜ੍ਹੇ ਹੈ, ਕਹਿਣ ਦਾ ਭਾਵ ਕਿ ਬਾਦਲਾਂ ਦੇ ਖਿਲਾਫ। ਪਰ ਕਹਾਣੀ ਕੀ ਹੈ ਕਿ ਬਾਦਲਾਂ ਦੀ ਧਿਰ ਨੇ ਬਾਗੀ ਅਕਾਲੀ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਧੰਨਵਾਦ ਕੀਤਾ ਹੈ। ਕੀ ਕਹਾਣੀ ਹੈ, ਕੀ ਵਜ੍ਹਾ ਹੈ ਤੇ ਕਿਹੜੇ-ਕਿਹੜੇ ਹੋਰ ਪੱਖ, ਹੋਰ ਮਸਲੇ ਜਿਹੜੇ ਉਹ ਅੱਜ ਉਜਾਗਰ ਕੀਤੇ ਹੈ ਬਾਦਲਾਂ ਵੱਲੋਂ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਕੱਲ ਸ਼੍ਰੋਮਣੀ ਅਕਾਲੀ ਦਲ ਮੇਨ ਸਟਰੀਮ ਅਤੇ ਨਵੇਂ ਬਣੇ ਜਿਹੜਾ ਹੈ ਸੁਧਾਰ ਲਹਿਰ ਵੱਲੋਂ ਅਕਾਲੀ ਦਲ, ਉਹਨਾਂ ਨੇ ਆਪਣੀਆਂ ਪੈਰਲਲ ਮੀਟਿੰਗਾਂ ਕੀਤੀਆਂ ਗਈਆਂ ਨੇ, ਪੈਰਲਲ ਕਾਨਫਰੰਸਾਂ ਕੀਤੀਆਂ ਗਈਆਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਸੰਬੰਧ ਦੇ ਵਿੱਚ, ਜਿਸ ਦੇ ਵਿੱਚ ਬੋਲਦੇ ਹੋਏ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਇਹ ਕਿਹਾ ਕਿ ਮੈਂ ਅੱਜ ਇਹ ਰਾਜ਼ ਖੋਲ੍ਹ ਰਿਹਾ ਕਿ ਹੁਣ ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਾਨਫਰੰਸ ਹੋਈ ਹੈ, ਜਿਹਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਜੀ, ਗਰੇਵਾਲ ਸਾਹਿਬ, ਝਿੰਜਰ ਸਾਹਿਬ ਅਤੇ ਅਮਰਜੀਤ ਸਿੰਘ ਚਾਵਲਾ ਉਹਨਾਂ ਨੇ ਕਾਨਫਰੰਸ ਕੀਤੀ, ਉਹਨਾਂ ਨੇ ਇਹ ਲਿਆ ਬਈ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹਨਾਂ ਦੇ ਨਾਲ, ਸੁਧਾਰ ਲਹਿਰ ਵਾਲਿਆਂ ਦੇ ਨਾਲ ਇੱਕ ਸਾਜ਼ਿਸ਼ ਰਚ ਕੇ ਇਹ ਸਾਰਾ ਕੁਝ ਕਾਰਜ ਕੀਤਾ। ਕੀ ਉਹਨਾਂ ਦਾ ਜਿਹੜਾ ਮੇਨ ਸਟ੍ਰੈਸ ਇਹ ਹੈ ਬਈ ਕੀ ਉਹਨਾਂ ਨੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਇਸ ਬਾਰੇ ਦੱਸਿਆ ਸੀ? ਜੇ ਦੱਸਿਆ ਸੀ, ਕਿਉਂਕਿ ਇਹ ਫੈਸਲਾ ਏਡਾ ਵੱਡਾ ਕੀਤਾ ਵੀ ਇਹ ਦੱਸਿਆ ਗਿਆ ਕਿ ਨਹੀਂ ਗਿਆ, ਤੇ ਇਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੋਂ ਕਿਹਾ ਵੀ ਇਹਨਾਂ ਤੋਂ ਸਵਾਲ ਦਾ ਇਹਦਾ ਜਵਾਬ ਲੈਣਾ ਚਾਹੀਦਾ, ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਵੀ ਇਹਦੇ ਪਿੱਛੇ ਬਹੁਤ ਵੱਡੀ ਡੂੰਘੀ ਸਾਜ਼ਿਸ਼ ਹੈ ਜਿਹੜੀ ਅਕਾਲੀ ਦਲ ਨੂੰ ਤਬਾਹ ਕਰਨ ਦੇ ਉੱਪਰ ਤੁਲ ਰਹੀ ਹੈ, ਤੇ ਇਹਦੇ ਪਿੱਛੇ ਉਹਨਾਂ ਨੇ ਡੀਪ ਸਟੇਟ ਦਾ ਹੱਥ ਵੀ ਕਹਿਣ ਦੀ ਗੱਲ ਕੀਤੀ ਹੈ ਵੀ ਇਹਦੇ ਵਿੱਚ ਇਸ ਤਰ੍ਹਾਂ ਇਹਨਾਂ ਨੂੰ ਵਰਤਿਆ ਗਿਆ ਤੇ ਇਹ ਅਕਾਲੀ ਦਲ ਦੇ ਨੁਕਸਾਨ ਪਹੁੰਚਾਉਣ ਦੇ ਲਈ ਇਸ ਤਰ੍ਹਾਂ ਇਕੱਠੇ ਹੋਏ।
ਹੂੰ
ਹੁਣ ਸਮਝਣ ਵਾਲੀ, ਦੇਖਣ ਵਾਲੀ ਗੱਲ ਤਾਂ ਇਹ ਹੈ ਬਈ ਚੰਦੂਮਾਜਰਾ ਸਾਹਿਬ ਦਾ ਜਿਹੜਾ ਬਿਆਨ ਹੈ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਦਾ ਬਿਆਨ ਹੈ, ਇਹ ਹੁਣ ਇੱਕ ਨਵਾਂ ਵਰਤਾਂਤ ਚੱਲ ਰਿਹਾ, ਨਵਾਂ ਵਰਤਾਂਤ ਸਿਰਜਿਆ ਜਾਣਾ। ਆਪਸੀ ਤੌਰ ਦੇ ਵਿੱਚ ਜਿਹੜੇ ਅਕਾਲੀ ਦਲ ਦਾ ਹੈਗਾ, ਇਹਨਾਂ ਦੇ ਵਿੱਚ ਇੰਨੇ ਕੁ ਡਿਫਰੈਂਸ ਹੁਣ ਵੱਧ ਚੁੱਕੇ ਨੇ, ਆਪਸੀ ਇੱਕ ਦੂਸਰੇ ਦੇ ਪ੍ਰਦੋਸ਼ ਤੇ ਪ੍ਰਤੀਦੋਸ਼ ਲੱਗਣੇ ਸ਼ੁਰੂ ਹੋ ਗਏ ਨੇ।
ਹਾਂਜੀ ਡਾਕਟਰ ਸਾਹਿਬ, ਜਿਹੜਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਉੱਥੇ ਤਕਰੀਰ ਕੀਤੀ ਹੈ, ਉਹਨਾਂ ਦਾ ਕਹਿਣਾ ਕਿ ਤਕਰੀਰ ਦੇ ਵਿੱਚ ਉਹਨਾਂ ਨੇ ਉਹ ਖੁਲਾਸੇ ਕੀਤੇ ਹੈ ਜਿਹੜੀ ਸਾਜ਼ਿਸ਼ ਘੜੀ ਗਈ ਸੁਖਦੇਵ ਸਿੰਘ ਢੀਂਡਸਾ ਦੇ ਘਰੇ, ਜਿੱਥੇ ਜਦੋਂ ਤਖਤ ਦੇ ਦਮਦਮਾ ਸਾਹਿਬ ਦੇ ਜਥੇਦਾਰ ਸਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੱਦਿਆ ਗਿਆ ਤੇ ਜਿਹੜਾ ਸੁਧਾਰ ਲਹਿਰ ਧਿਰ ਦੀ ਅਗਵਾਈ ਢੀਂਡਸਾ ਸਾਹਿਬ ਵੱਲੋਂ ਸੌਂਪੀ ਗਈ, ਤਾਂ ਉਹਨਾਂ ਇੱਕ ਸਪਸ਼ਟ ਕੀਤਾ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹ ਸੁਖਦੇਵ ਸਿੰਘ ਢੀਂਡਸਾ ਦਾ ਲਾਇਆ ਹੋਇਆ ਬੂਟਾ ਹੈ। ਅਕਾਲੀ ਦਲ ਦਾ ਇਤਰਾਜ਼ ਇੱਕ ਇਹ ਵੀ ਸਾਹਮਣੇ ਆਇਆ ਹੈ ਕਿ ਜੇਕਰ ਸੁਖਦੇਵ ਸਿੰਘ ਦਾ ਲਾਇਆ ਬੂਟਾ ਤਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਦਾ ਨਾਂ ਕਿਉਂ ਵਰਤਿਆ ਜਾ ਰਿਹਾ? ਇੱਕ ਆਬਜੈਕਸ਼ਨ ਉਹਨਾਂ ਦਾ ਇਹ ਵੀ ਵੈਸੇ ਆ ਰਿਹਾ। ਖੈਰ ਡਾਕਟਰ ਸਾਹਿਬ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਤਕਰੀਰ ਦੇ ਵਿੱਚ ਕੀ ਗੱਲ ਕਿਹੜੀ ਕਹੀ ਹੈ ਕਿ ਜਿਹਦੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਮੇਨ ਸਟਰੀਮ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਇਹਦੇ 'ਤੇ ਬਹੁਤ ਵੱਡਾ ਧਿਆਨ ਕੇਂਦਰਿਤ ਕੀਤਾ ਤੇ ਮਾਮਲਾ ਸਿੱਧਾ ਸ੍ਰੀ ਅਕਾਲ ਤਖਤ ਸਾਹਿਬ ਵੱਲ ਵੀ ਪੁੱਜਣ ਦੀ ਵੱਡੇ ਪੱਧਰ ਉੱਤੇ ਜਿਹੜੀ ਹੈ ਉਮੀਦ ਬਣੀ ਹੋਈ ਹੈ। ਇੱਕ ਮਾਮਲਾ ਇਸ ਪਾਸੇ ਵਾਧਾ ਆਪਾਂ ਵੇਖ ਰਹੇ ਹਾਂ ਜੀ।
ਭਿੰਡਰ ਸਾਹਿਬ ਦੇਖੋ, ਉਹਨਾਂ ਨੇ ਸਭ ਤੋਂ ਪਹਿਲਾਂ ਚੰਦੂਮਾਜਰਾ ਸਾਹਿਬ ਨੇ ਆਪਣੀ ਤਕਰੀਰ ਦੇ ਵਿੱਚ ਇਹੋ ਕਿਹਾ ਵੀ ਢੀਂਡਸਾ ਸਾਹਿਬ ਨੂੰ ਗਿਆਂ ਨੂੰ ਵੀ ਭਾਵੇਂ 2-3 ਮਹੀਨੇ ਹੋ ਚੁੱਕੇ ਨੇ, ਪਰੰਤੂ ਅੱਜ ਉਹਨਾਂ ਨੂੰ ਜਿਉਂਦਾ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਦਾ ਜਿਹੜਾ ਲਾਇਆ ਹੋਇਆ ਬੂਟਾ ਤੇ ਗਿਆਨੀ ਹਰਪ੍ਰੀਤ ਸਿੰਘ ਜੀ
ਹੂੰ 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 ਜੀ ਜੀ ਜੀ
ਪ੍ਰਧਾਨ ਬਣੇ ਨੇ। ਤੇ ਇਹਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਵੀ ਅਸੀਂ ਇਹ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਡੈਲੀਗੇਟਾਂ ਨੇ ਭਰਤੀ ਹੋਈ ਹੈਗੀ ਤੇ ਡੈਲੀਗੇਟ ਚੁਣੇ ਗਏ ਨੇ ਤੇ ਡੈਲੀਗੇਟਾਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਹੈਗਾ। ਇਹ ਇੱਕ ਬਹੁਤ ਵੱਡੀ ਉਹਨਾਂ ਨੇ ਇਹ ਗੱਲ ਕਹੀ ਹੈ। ਤੇ ਦੂਸਰੀ ਗੱਲ ਉਹਨਾਂ ਨੇ ਜਿਹੜੀ ਇਹੀ ਕਹੀ ਹੈ ਬਈ ਗਿਆਨੀ ਜੀ ਨੂੰ ਜਲੀਲ ਕੀਤਾ ਜਾ ਰਿਹਾ ਸੀ, ਪਹਿਲਾਂ ਉੱਥੋਂ ਹਟਾ ਦਿੱਤਾ ਗਿਆ ਤੇ ਫਿਰ
ਹੂੰ
ਵਿੱਚ ਹੀ ਉਹਨਾਂ ਦੇ ਹੁਣ ਇਹ ਗੱਲ ਦੇਖਣ ਵਾਲੀ ਹੈ। ਅਸਲ ਦੇ ਵਿੱਚ ਤਰਕ ਤਾਂ ਇਹੀ ਉੱਠੇਗਾ ਬਈ ਉਹ ਕਿਸ ਕਿਸ ਸੰਦਰਭ ਦੇ ਵਿੱਚ ਚੰਦੂਮਾਜਰਾ ਸਾਹਿਬ ਕਹਿ ਰਹੇ ਨੇ ਕਿ ਇਹ 2 ਦਸੰਬਰ ਵਾਲੇ ਹੁਕਮਨਾਮੇ ਤੋਂ ਬਾਅਦ ਦੀ ਗੱਲ ਕਰ ਰਹੇ ਨੇ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਹਟਾ ਦਿੱਤਾ ਗਿਆ ਸੀ। ਤੇ ਜਿੱਥੋਂ ਤੱਕ ਉਹਨਾਂ ਦਾ ਕਹਿਣ ਦਾ ਭਾਵ ਇਹ ਵੀ ਹੈ ਵੀ ਉਹਨਾਂ ਦੇ ਪ੍ਰਦੋਸ਼ ਲਾਏ ਗਏ, ਉਹਨਾਂ ਦੇ ਪ੍ਰਦੂਸ਼ਣ ਲਾਏ ਗਏ ਅਤੇ ਉਹਨਾਂ ਨੂੰ ਹਟਾਇਆ, ਤੇ ਇਹਦੇ ਵਿੱਚੋਂ ਅਸੀਂ ਉਹਨਾਂ ਨੂੰ ਬੁਲਾਇਆ। ਤੇ ਦੂਸਰੇ ਪਾਸੇ ਜਿਵੇਂ ਡਾਕਟਰ ਦਲਜੀਤ ਸਿੰਘ ਚੀਮਾ ਜੀ ਉਹਨਾਂ ਨੇ ਕਾਨਫਰੰਸ ਦੇ ਵਿੱਚ ਗੱਲ ਕੀਤੀ ਹੈ ਵੀ ਪਹਿਲਾਂ ਬਾਦਲ ਸਾਹਿਬ ਦੇ ਉੱਪਰ ਦੋਸ਼ ਲੱਗਦੇ ਸੀ ਵੀ ਜਥੇਦਾਰਾਂ ਨੂੰ ਉੱਥੇ ਬੁਲਾਇਆ ਜਾਂਦਾ ਬਾਦਲ ਦੀ ਕੋਠੀ, ਹੁਣ ਅਸੀਂ ਢੀਂਡਸਾ ਸਾਹਿਬ ਦੀ ਕੋਠੀ ਇਹਨਾਂ ਨੂੰ ਬੁਲਾਇਆ। ਜਿਵੇਂ ਉਹਨਾਂ ਨੇ ਕਿਹਾ ਕਿ ਚੰਦੂਮਾਜਰਾ ਸਾਹਿਬ ਨੇ ਵੀ ਅਸੀਂ ਇਹਨਾਂ ਨੂੰ ਬੁਲਾਇਆ ਤੇ ਉੱਥੇ ਸਾਰੀ ਲੀਡਰਸ਼ਿਪ ਹਾਜ਼ਰ ਸੀ। ਚੰਦੂਮਾਜਰਾ ਸਾਹਿਬ ਨੇ ਇਹ ਵੀ ਕਿਹਾ ਵੀ ਢੀਂਡਸਾ ਸਾਹਿਬ ਵੀ ਹਾਜ਼ਰ ਸਨ, ਪਰਮਿੰਦਰ ਵੀ ਹਾਜ਼ਰ ਸੀ, ਬੀਬੀ ਜਗੀਰ ਕੌਰ ਵੀ ਹਾਜ਼ਰ ਸਨ, ਰੱਖੜਾ ਸਾਹਿਬ ਵੀ ਹਾਜ਼ਰ ਸਨ ਤੇ ਵਡਾਲਾ ਸਾਹਿਬ ਵੀ ਉੱਥੇ। ਉਹਨਾਂ ਨੇ ਇਹ ਗੱਲ ਕਹੀ ਹੈ। ਤੇ ਹੁਣ ਉਸ ਪੱਖ ਦੇ ਉੱਪਰ ਇਸ ਪੱਖ ਦੇ ਦੇਖਣ ਵਾਲੀ ਤਾਂ ਗੱਲ ਇਹ ਹੈ ਵੀ ਇਹ ਕਦੋਂ ਦੀ ਘਟਨਾ ਦਾ ਉਹ ਜ਼ਿਕਰ ਕਰ ਰਹੇ ਨੇ ਤੇ ਇਹ ਕਿੱਥੇ ਲੈ ਕੇ ਜਾ ਰਹੇ ਨੇ। ਹੁਣ ਜਿੱਥੋਂ ਤੱਕ ਅਕਾਲੀ ਦਲ ਦੇ ਪ੍ਰੈਸ ਕਾਨਫਰੰਸ ਦਾ ਸੰਬੰਧ ਹੈ, ਇਹਦੇ ਤੋਂ ਤਾਂ ਸਪਸ਼ਟ ਲੱਗ ਰਿਹਾ ਵੀ ਇਹ ਮਾਮਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਲਿਜਾਇਆ ਜਾਊਗਾ ਬਈ ਉਹਨਾਂ ਨੇ ਸਿੰਘ ਸਾਹਿਬ ਹੁੰਦਿਆਂ ਹੋਇਆਂ ਇੱਕ ਧੜੇ ਦੀ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਸ਼ਮੂਲੀਅਤ ਕੀਤੀ, ਜਾਂ ਜਥੇਦਾਰ ਸਾਹਿਬ
ਉਸ ਧੜੇ ਦੀ ਮੀਟਿੰਗ। ਜੀ ਜੀ
ਜਾਂ ਫਿਰ ਜਥੇਦਾਰ ਸਾਹਿਬ ਜਿਸ ਤਰ੍ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਕਹਿਣਗੇ ਕਿ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਸੀਗਾ। ਉਸ ਤੋਂ ਬਾਅਦ ਕਿਉਂਕਿ 2 ਦਸੰਬਰ ਦਾ ਜਿਹੜਾ ਹੁਕਮਨਾਮਾ ਜਾਰੀ ਹੋ ਚੁੱਕਿਆ ਸੀ ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਨਵੀਆਂ ਘਟਨਾਵਾਂ ਵਾਪਰੀਆਂ ਨੇ ਤੇ ਬਹੁਤ ਕੁਝ ਵਾਪਰਿਆ, ਉਹਦੇ ਵਿੱਚੋਂ ਫਿਰ ਦੂਸਰੇ ਜਥੇਦਾਰ ਵੀ ਹਟਾਏ ਗਏ ਨੇ ਤੇ ਇਹਨਾਂ ਨੂੰ ਵੀ ਸਸਪੈਂਡ ਕੀਤਾ ਸੀ ਪਹਿਲਾਂ। ਤੇ ਇਹ ਇਸ ਸੰਦਰਭ ਦੇ ਵਿੱਚ ਇਹ ਮਾਮਲੇ ਦਾ
ਇਹ ਸੁਖਦੇਵ ਸਿੰਘ ਢੀਂਡਸਾ ਜਦੋਂ ਜਿਉਂਦੇ ਸਨ, ਇਹ ਉਸ ਵੇਲੇ ਦੀ ਘਟਨਾ ਦੱਸਦੇ ਆ ਜਦੋਂ ਮੁੱਢ ਬੱਝ ਹੀ ਰਿਹਾ ਸੀ, ਜਦੋਂ ਸੁਧਾਰ ਲਹਿਰ ਹਾਲੇ ਬਣਦੀ ਬਣਦੀ ਹੈ, ਉਸ ਵੇਲੇ ਇਹ ਘਟਨਾ ਜਿਹੜੀ ਹੈ ਦੱਸ ਰਿਹਾ ਜਿਹੜਾ ਅਕਾਲੀ ਖੇਮਾ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਖੈਰ, ਵੇਖਣ ਵਾਲੀ ਗੱਲ ਹੈ ਕਿ ਉਹਨਾਂ ਵੱਲੋਂ ਇੱਕ ਸ਼ਿਕਵਾ ਹੈ ਕਿ ਜੇਕਰ ਉਸ ਸ਼ਿਕਾਇਤਕਰਤਾ ਧਿਰ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਖੜਦੇ ਹੈ, ਫਿਰ ਉਹ ਫੈਸਲੇ ਦੇ ਵਿੱਚ ਕਿਵੇਂ ਬੈਠੇ?
ਨਹੀਂ, ਉਹ ਤਾਂ ਭਿੰਡਰ ਸਾਹਿਬ
ਫੈਸਲੇ ਤੋਂ ਉਹਨਾਂ ਨੂੰ ਬਾਹਰ ਰਹਿਣਾ ਚਾਹੀਦਾ ਸੀ। ਜੇਕਰ ਫੈਸਲੇ 'ਚ ਬੈਠੇ ਆ, ਕੀ ਉਹਨਾਂ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇਹ ਮਾਮਲਾ ਦੱਸਿਆ ਕਿ ਉਹਨਾਂ ਨੇ ਸੁਖਦੇਵ ਸਿੰਘ ਢੀਂਡਸਾ ਨਾਲ, ਸਰਜੀਤ ਸਿੰਘ ਰੱਖੜਾ ਨਾਲ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨਾਲ, ਵਡਾਲਾ ਨਾਲ, ਬੀਬੀ ਜਗੀਰ ਕੌਰ ਨਾਲ, ਪਰਮਿੰਦਰ ਢੀਂਡਸਾ ਨਾਲ ਬੈਠਕ ਕਰ ਲਈ ਹੈ? ਕੀ ਇਹ ਜਾਣਕਾਰੀ ਉਹਨਾਂ ਨੇ ਮੌਜੂਦਾ ਉਸ ਵੇਲੇ ਜਥੇਦਾਰ ਜਿਹੜੇ ਸਨ ਗਿਆਨੀ ਰਘਬੀਰ ਸਿੰਘ, ਉਹਨਾਂ ਦੇ ਧਿਆਨ 'ਚ ਲਿਆਂਦੀ? ਇਹ ਵੀ ਇੱਕ ਵੱਡਾ ਸਵਾਲ ਹੈ ਕਿ ਜੱਜਮੈਂਟ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਜਦੋਂ ਬੈਂਚ ਦੇ ਵਿੱਚੋਂ ਵੱਡੇ ਵੱਡੇ ਜੱਜ ਬਾਹਰ ਹੋ ਜਾਂਦੇ ਆ, ਸੁਪਰੀਮ ਕੋਰਟ ਦੀ ਬੈਂਚੋਂ ਵੀ, ਹਾਈ ਕੋਰਟ ਦੀ, ਕਿ ਅਸੀਂ ਉਹ ਜੇ ਉਹਨਾਂ ਦੇ ਕਦੇ ਵਕੀਲ ਰਹੇ ਸੀ ਜਾਂ ਉਹਨਾਂ ਦਾ ਕੋਈ ਨੇੜਲਾ ਇੰਟਰਸਟ ਬਣਦਾ। ਪਰ ਗਿਆਨੀ ਰਘਬੀਰ ਸਿੰਘ ਫਿਰ ਅਜਿਹੇ ਸਾਰਾ ਕੁਝ ਹੋਣ ਦੇ ਬਾਵਜੂਦ ਜੇਕਰ ਬੈਠਦੇ ਆ ਤਾਂ ਸਾਜ਼ਿਸ਼ਕਰਤਾ ਦੇ ਵਿੱਚ ਸ਼ਾਮਲ ਹੁੰਦੇ ਆ। ਵੱਡੀ ਗੱਲ ਜਿਹੜੀ ਇੱਕ ਹੋਰ ਕਰ ਦਿੱਤੀ ਹੈ ਮਹੇਸ਼ਇੰਦਰ ਸਿੰਘ ਗਰੇਵਾਲ ਵੱਲੋਂ ਕਿ ਅਜਿਹੇ ਸਾਰੇ ਮਾਮਲੇ ਦੇ ਵਿੱਚ ਗਿਆਨੀ ਰਘਬੀਰ ਸਿੰਘ ਨੂੰ ਹੁਣ ਸੰਗਤਾਂ ਨੂੰ ਸਿੰਘ ਸਾਹਿਬ ਨਹੀਂ ਕਹਿਣਾ ਚਾਹੀਦਾ। ਇੱਥੋਂ ਤੱਕ ਅੱਜ ਅਕਾਲੀ ਦਲ ਨੇ
ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਨਹੀਂ ਜੀ, ਗਿਆਨੀ ਹਰਪ੍ਰੀਤ ਸਿੰਘ।
ਗਿਆਨੀ ਹਰਪ੍ਰੀਤ ਸਿੰਘ ਨੂੰ ਸਿੰਘ ਸਾਹਿਬ ਨਹੀਂ ਕਹਿਣਾ ਚਾਹੀਦਾ। ਕਹਿਣ ਦਾ ਭਾਵ ਕਿ ਇੱਥੋਂ ਤੱਕ ਉਹ ਅਕਾਲੀ ਦਲ ਨੇ ਅੱਜ ਗਿਆਨੀ ਹਰਪ੍ਰੀਤ ਸਿੰਘ ਉੱਤੇ ਇੱਕ ਵਾਰ ਕੀਤਾ, ਬਹੁਤ ਵਾਰ। ਵੇਖਣ ਵਾਲੀ ਗੱਲ ਹੈ ਕਿ ਅਗਲਾ ਜਿਹੜਾ ਪ੍ਰਤੀਕਰਮ ਗਿਆਨੀ ਹਰਪ੍ਰੀਤ ਸਿੰਘ ਦਾ ਜਾਂ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦਾ, ਉਹ ਭਲਕੇ ਤੱਕ ਕੁਝ ਘੰਟਿਆਂ ਬਾਅਦ ਕੀ ਆਉਂਦਾ। ਪਰੰਤੂ ਅੱਜ ਉਹਨਾਂ ਨੇ ਜ਼ਰੂਰ ਇਹ ਕਟਹਿਰੇ ਦੇ ਵਿੱਚ ਲੈ ਲਿਆ ਸੁਧਾਰ ਧਿਰ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਇਹ ਸਾਰਾ ਲਾਣਾ ਬਾਣਾ। ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਜਿਹੜਾ ਇਹ ਜਿਸ ਤਰ੍ਹਾਂ ਕਿ ਢੀਂਡਸਾ ਸਾਹਿਬ ਦੇ ਲਾਏ ਬੂਟੇ ਦੀ ਗੱਲ ਚੱਲ ਰਹੀ ਹੈ ਵੀ ਢੀਂਡਸਾ ਸਾਹਿਬ ਦੇ ਜਿਉਂਦੇ, ਕਿਉਂਕਿ ਢੀਂਡਸਾ ਸਾਹਿਬ ਮਈ ਜਾਂ ਜੂਨ, ਮਈ ਜੂਨ ਦੇ ਵਿੱਚ ਉਹ ਗਏ ਨੇਗੇ, ਉਦੋਂ ਤੱਕ ਉਹ ਜੀਵਤ ਸੀ। ਤੇ ਮਾਮਲਾ ਹੈ 2 ਦਸੰਬਰ ਦਾ। ਜੇ ਤਾਂ 2 ਦਸੰਬਰ ਤੋਂ ਪਹਿਲਾਂ ਦੀ ਗੱਲ ਹੈ ਉਸ ਤੋਂ ਪਹਿਲਾਂ ਆਉਂਦੀ ਹੈ ਜਦੋਂ ਸੁਧਾਰ ਧਿਰ ਬਣਦੀ ਹੈ, ਜੇ ਤਾਂ ਉਹਦਾ ਪ੍ਰੂਵ ਹੁੰਦਾ ਫਿਰ ਤਾਂ ਮਾਮਲਾ ਅਕਾਲ ਤਖਤ ਤੇ ਜਾਵੇਗਾ ਵੀ ਠੀਕ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਨੇ ਦੱਸਿਆ ਨਹੀਂ। ਪਰੰਤੂ ਜੇ ਮਾਮਲਾ 2 ਦਸੰਬਰ ਤੋਂ ਬਾਅਦ ਦਾ ਹੈ, ਫਿਰ ਉਹਦੇ ਬਾਰੇ ਉਹਨਾਂ ਦੇ ਪਾਸ ਗਿਆਨੀ ਹਰਪ੍ਰੀਤ ਸਿੰਘ ਦੇ ਪਾਸ ਤਰਕ ਵੀ ਹੈ।
ਨਹੀਂ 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 ਡਾਕਟਰ ਸਾਹਿਬ, ਉੱਥੇ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਨੂੰ ਅਕਾਲ ਤਖਤ ਤੋਂ ਹਟਾ ਦਿੱਤਾ ਗਿਆ ਸੀ ਤੇ ਅੱਗੇ ਜਲੀਲ ਕੀਤਾ ਜਾ ਰਿਹਾ ਸੀ। ਕਹਿਣ ਦਾ ਭਾਵ ਕਿ ਤਖਤ ਦੇ ਜਥੇਦਾਰ ਉਹ ਸਨ ਉਸ ਵੇਲੇ ਦਮਦਮਾ ਸਾਹਿਬ ਦੇ। ਇਹ ਗੱਲ ਉਹ ਖੋਲ੍ਹ ਰਹੇ ਨੇ।
ਹਾਂ, ਵਿੱਚ ਦੇਖੋ
ਇਹੀ ਗੱਲ ਮੇਨ ਸਟਰੀਮ ਦੀ ਲੀਡਰਸ਼ਿਪ ਨੇ ਖੋਲ੍ਹੀ ਹੈ ਇਸ ਸਾਰੀ ਕਹਾਣੀ ਨੂੰ।
ਨਹੀਂ, ਉਹ ਬਿਲਕੁਲ ਸਪਸ਼ਟ ਹੈ, ਪਰ ਉਹ ਚੰਦੂਮਾਜਰਾ ਸਾਹਿਬ ਦਾ ਵਿੱਚ ਇਹ ਵੀ ਕਹਿ ਰਹੇ ਨੇ ਵੀ ਉਹਨਾਂ ਤੇ ਉੱਪਰ ਦੂਸ਼ਣ ਲਾਏ ਜਾ ਰਹੇ ਸਨ, ਦੋਸ਼ ਲਾਏ ਜਾ ਰਹੇ ਸਨ ਤੇ ਦੂਸ਼ਣ ਲਾ ਕੇ
ਹਾਂ, ਦੂਸ਼ਣ ਤਾਂ ਜਦੋਂ ਅਕਾਲ ਤਖਤ ਸਾਹਿਬ ਤੋਂ ਹਟਾ ਦਿੱਤਾ ਗਿਆ, ਇਸ ਤੋਂ ਪਹਿਲਾਂ ਦੂਸ਼ਣ ਤਾਂ ਸ਼ੁਰੂ ਹੋ ਗਏ ਸੀ ਨਾ। ਦੂਸ਼ਣ ਤਾਂ ਵਿਰਸਾ ਸਿੰਘ ਐਪੀਸੋਡ ਤੋਂ ਅੱਗੇ ਪਿੱਛੇ ਇਹ ਕਹਾਣੀ ਕਈ ਮੋੜ ਕੱਟਦੀ ਹੈ, ਪਹਿਲਾਂ ਦੇਖੀ ਹੋਈ ਹੈ, ਸੁਣੀ ਹੈ।
ਹੋ ਗਏ। ਹਾਂ, ਇਹ ਇਸ ਸੰਦਰਭ ਦੇ ਵਿੱਚ ਇਹਦੇ ਕਰਕੇ ਹੈ ਤੇ ਜਿੱਥੋਂ ਤੱਕ ਲੱਗਦਾ ਵੀ ਉਹਨਾਂ ਵੱਲੋਂ ਇਹੋ ਤਰਕ ਲਿਆ ਜਾਏਗਾ ਵੀ 2 ਦਸੰਬਰ ਤੋਂ ਬਾਅਦ ਦੀ ਮਾਮਲਾ ਹੈ, ਤੇ ਹੋ ਸਕਦਾ ਬਾਕੀ ਇਹ ਸਿਆਸਤ ਅੰਦਰਲੀ ਕੀ ਨਿਕਲ ਕੇ ਆਉਂਦਾ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ।
ਹੂੰ
ਪਰੰਤੂ ਹੁਣ ਇੱਕ ਇਹ ਗੱਲ ਤਾਂ ਸਪਸ਼ਟ ਹੋ ਚੁੱਕੀ ਹੈ ਵੀ ਦੋਵੇਂ ਧਿਰਾਂ ਇੱਕ ਦੂਜੇ ਦੇ ਖਿਲਾਫ ਪੂਰੀ ਤਰ੍ਹਾਂ ਤਲਵਾਰਾਂ ਕੱਢ ਕੇ ਲੜਨ ਮਰਨ ਦੇ ਲਈ ਤਿਆਰ ਨੇ। ਹਰ ਮਸਲੇ ਦੇ ਉੱਪਰ ਆਪਣੀ ਉਹਨਾਂ ਨੇ ਇਸ਼ੂ ਨੂੰ ਉਠਾਉਣਾ ਤੇ ਉਸ ਦੇ ਸੰਬੰਧ ਦੇ ਵਿੱਚ ਇੱਕ ਦੂਸਰੇ ਦੇ ਉੱਪਰ ਵਾਰ ਕੀਤੇ ਜਾਣੇ ਨੇ, ਤੇ ਤਾਂ ਹੀ ਇਹ ਮਾਮਲਾ ਐਡਾ ਤਿੱਖਾ ਹੋਏਗਾ ਤੇ ਅਕਾਲੀ ਜਿਹੜੀ ਏਕਤਾ, ਜਿਹੜੀ ਅਕਾਲੀ ਜਿਹੜੀ ਪੰਥਕ ਵੋਟ ਹੈ ਉਹਦੀ ਪਾਟੋ ਧਾੜ ਹੋਣਾ ਤੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਉੱਪਰ ਵੀ ਕਾਫੀ ਵੱਡੇ ਸਵਾਲ ਉੱਠਣਗੇ ਤੇ ਉੱਠ ਵੀ ਰਹੇ ਨੇ ਜਿਸ ਤਰ੍ਹਾਂ।
ਹੂੰ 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 ਡਾਕਟਰ ਸਾਹਿਬ, ਅੱਜ ਦੇ ਅਕਾਲੀ ਦਲ ਦੀ ਮੇਨ ਸਟਰੀਮ ਦੀ ਪ੍ਰੈਸ ਕਾਨਫਰੰਸ ਨੂੰ ਜੇਕਰ ਅੱਗੇ ਥੋੜ੍ਹਾ ਜਿਹਾ ਲੈ ਕੇ ਜਾਈਏ, ਸੰਭਾਵਨਾਵਾਂ ਦੇਖੀਏ ਕਿ ਕੀ ਮਾਮਲਾ ਅਕਾਲ ਤਖਤ ਉੱਤੇ ਜਾਂਦਾ, ਤਾਂ ਫਿਰ ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲ ਤਖਤ ਉੱਤੇ ਤਲਬ ਕੀਤਾ ਜਾ ਸਕਦਾ?
ਜੀ
ਜਿਹੜੇ ਹਾਲਾਤ ਅੱਜ ਦੀ ਪ੍ਰੈਸ ਕਾਨਫਰੰਸ ਅਕਾਲੀ ਲੀਡਰਸ਼ਿਪ ਦੇ ਜਿਹੜੇ ਦੇਖੀਏ, ਉਹਨਾਂ ਦੀ ਲੈਂਗੁਏਜ, ਭਾਸ਼ਾ ਦਾ ਜਿਹੜਾ ਦਾਇਰਾ ਕਹਿ ਉਹਦੇ ਵਿੱਚ ਤਾਂ ਇਹੀ ਸੰਕੇਤ ਆ ਰਿਹਾ, ਭਾਵੇਂ ਕਿ ਉਹਨਾਂ ਨੇ ਕਿਹਾ ਵੀ ਜਿਵੇਂ ਮਹੇਸ਼ਇੰਦਰ ਸਿੰਘ ਕਹਿ ਰਿਹਾ ਕਿ ਅਸੀਂ ਸ਼ਿਕਾਇਤ ਨਹੀਂ ਕਰਨੀ, ਇਹ ਸੰਗਤ 'ਤੇ ਛੱਡਿਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਛੱਡਿਆ, ਪਰ ਸੰਗਤ ਦੇ ਵਿੱਚ ਵੀ ਅਕਾਲੀ ਲੀਡਰਸ਼ਿਪ ਮੌਜੂਦ ਹੈ, ਬਹੁਤ ਕੁਛ ਹੈ। ਕਹਾਣੀ ਬਹੁਤ ਜ਼ਿਆਦਾ ਇੱਕ ਕਹਿਣ ਦਾ ਭਾਵ ਕਿ ਇੱਕ ਵੱਖਰਾ ਮੋੜ ਕੱਟਦੀ ਜ਼ਰੂਰ ਵਿਖਾਈ ਦੇ ਰਹੀ ਹੈ, ਜਿੱਥੇ ਸਿਆਸਤ ਵੱਡੇ ਪੱਧਰ ਉੱਤੇ ਉਲਝਣ ਫੁਲਝਣ ਦੇ ਵਿੱਚ ਅਕਾਲੀ ਸਿਆਸਤ ਤੇ ਨਾਲ ਇੱਕ ਵਾਰ ਫਿਰ ਜੇਕਰ ਸਾਬਕਾ ਜਥੇਦਾਰ ਨੂੰ ਮੁੜ ਸ੍ਰੀ ਅਕਾਲ ਤਖਤ ਉੱਤੇ ਸੱਦ ਲਿਆ ਜਾਂਦਾ ਤਾਂ ਕਹਾਣੀ ਇੱਕ ਵਾਕਈ ਵੱਖਰਾ ਰੁਖ ਅਖਤਿਆਰ ਕਰਦੀ ਜਾਂ ਕਰਦੀ ਵੇਖ ਸਕਾਂਗੇ ਆਪਾਂ ਜੀ।
ਜਦੋਂ ਦੇਖੋ ਇਸ ਵਿੱਚ ਰਾਜਸੀ ਤੌਰ ਦੇ ਉੱਪਰ ਤਾਂ ਜਿਹੜਾ ਟਕਰਾਅ ਹੋ ਹੀ ਰਿਹਾ ਹੈਗਾ ਉਹ ਤਾਂ ਹੋਣਾ ਹੀ ਹੋਣਾ ਹੈਗਾ, ਤੇ ਦੂਸਰਾ ਜਿਹੜਾ ਧਾਰਮਿਕ ਪੱਧਰ ਦੇ ਉੱਪਰ ਆਏਗਾ, ਜਿਸ ਤਰ੍ਹਾਂ ਕਿ ਆਪਾਂ ਸੰਸਥਾਵਾਂ ਦੀ ਗੱਲ ਕਰ ਰਹੇ ਹਾਂ, ਇੱਕ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਤੇ ਤਖਤ ਦਮਦਮਾ ਸਾਹਿਬ ਦੇ, ਉਹਨਾਂ ਨੂੰ ਇਸ ਤਰ੍ਹਾਂ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਵੇ ਜਾਂ ਉਹਨਾਂ ਦੇ ਖਿਲਾਫ ਹੁਣ ਜਿਸ ਤਰ੍ਹਾਂ ਦਾ ਅਕਾਲੀ ਦਲ ਦਾ ਹਮਲਾਵਰ ਰੁਖ ਲੱਗ ਰਿਹਾ ਹੈ, ਇਹ ਲਾਜ਼ਮੀ ਹੈ ਇਹਦੇ ਵਿੱਚ ਇਹ ਇਸ ਤਰ੍ਹਾਂ ਦੀ ਘਟਨਾ ਵਾਪਰਨੀ ਸੰਭਵ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇਹ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣ।
ਹੂੰ
ਹੁਣ ਜਿਵੇਂ ਕਿ SGPC ਦੇ ਉੱਪਰ ਕਿਹਾ ਜਾ ਰਿਹਾ ਵੀ SGPC ਵੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਹੈ ਨਾ, ਤੇ ਸੰਗਤ ਨੇ ਉਹ ਜਿਵੇਂ ਤੁਸੀਂ ਪਹਿਲਾਂ ਗੱਲ ਕਰ ਚੁੱਕੇ, ਸੰਗਤ ਦੇ ਵੱਲੋਂ ਅਕਾਲੀ ਦਲ ਦੇ ਬਹੁਤ ਵੱਡਾ ਪ੍ਰਭਾਵ ਵੀ ਹੈਗਾ ਤੇ ਉਹ ਇਸ ਤਰ੍ਹਾਂ ਦਾ ਮਾਮਲਾ ਲਿਆਂਦਾ ਵੀ ਜਾ ਸਕਦਾ। ਇਹਦੇ ਨਾਲ ਸਮੱਸਿਆਵਾਂ ਹੋਰ ਉਲਝਣਗੀਆਂ ਤੇ ਲੋਕਾਂ ਦੇ ਵਿੱਚ ਇੱਕ ਭੰਬਲ ਭੂਸਾ ਪਏਗਾ, ਸੰਸਥਾਵਾਂ ਦੇ ਉੱਪਰ ਇਸ ਤਰ੍ਹਾਂ ਦੀ ਜਿਹੜੀ ਆਪਾ ਧਾਪੀ ਪਏਗੀ, ਇੱਕ ਦੂਸਰੇ ਦੇ ਉੱਪਰ ਵਾਰ ਕਰਨ ਵਾਲੇ ਤਰੀਕੇ ਪੈਣਗੇ।
ਅਕਾਲੀ ਦਲ ਦੀ ਅੱਜ ਦੀ ਪ੍ਰੈਸ ਕਾਨਫਰੰਸ ਮੇਨ ਸਟਰੀਮ 'ਚ ਉਹਨਾਂ ਦਾ ਇਹ ਕਹਿਣਾ ਕਿ ਮਾਮਲਾ ਬਹੁਤ ਵੱਡਾ ਹੈ, ਸਾਜ਼ਿਸ਼ ਹੋਈ ਹੈ, ਸਾਜ਼ਿਸ਼ ਦੇ ਨਾਲ ਜਥੇਦਾਰ ਰਲੇ ਹੈ ਮੌਜੂਦਾ, ਤੇ ਉਸ ਦੇ ਮੁਤਾਬਕ ਫਿਰ ਅੱਗੇ ਜਿਹੜੀ ਇਹ ਸੁਧਾਰ ਕਮੇਟੀ ਅੱਗੇ ਵੱਧਦੀ ਹੈ ਤਾਂ ਉਹ ਬੰਦੇ ਹੀ ਅੱਗੇ ਜਾ ਕੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਬਣਦੇ ਹੈ।
ਤੇ
ਇੱਕ ਹੋਰ ਮਾਮਲਾ ਉਹਨਾਂ ਵੱਲੋਂ ਗਿਲਾ ਪ੍ਰਗਟਾਇਆ ਗਿਆ ਕਿ ਇੱਕ ਕੰਸੈਸ਼ਨ ਦਿੱਤਾ ਗਿਆ ਹੈ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਉਸ ਫੈਸਲੇ ਦੇ ਵਿੱਚ। ਹਾਲਾਂਕਿ ਉਸ ਫੈਸਲੇ ਦੇ ਵਿੱਚ ਜਿਹੜੀ ਹੈ ਮੁੱਢਲੀ ਜ਼ਿੰਮੇਵਾਰੀ ਉਹ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਬਣਦੀ। ਉਸ ਵੇਲੇ ਤੱਕ ਗਿਆਨੀ ਆਪਣਾ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਨ। ਤਾਂ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਕਿ ਪਿਛਲੀ ਬਾਦਲ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ ਤੇ ਡੇਰਾ ਸਿਰਸਾ ਸੌਦਾ ਵੀ ਗਏ, ਉਹਨਾਂ ਨੂੰ ਇਸ ਸਜ਼ਾ ਤੋਂ ਬਾਹਰ ਰੱਖ ਲਿਆ ਗਿਆ। ਇਹ ਵੀ ਇੱਕ ਵੱਡਾ ਸਵਾਲ ਅੱਜ ਉਠਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਤਾਰਾਂ ਜੁੜਦੀਆਂ ਸਨ, ਅਸੀਂ ਇਸ ਪਿੱਛੇ ਲੱਗੇ ਤਾਂ ਜ਼ਰੂਰ ਸੀ, ਪਰੰਤੂ ਤਾਰਾਂ ਕਿੱਥੇ ਜੁੜੀਆਂ ਨੇ ਇਹ ਸਾਰੀ ਕਹਾਣੀ ਹੁਣ ਸਾਹਮਣੇ ਆਈ ਹੈ। ਮਹੇਸ਼ਇੰਦਰ ਸਿੰਘ ਗਰੇਵਾਲ ਨੇ ਤਾਂ ਇੱਕ ਤੁਕ ਵੀ ਬੋਲ ਦਿੱਤੀ ਅੱਜ ਕਿ ਲੁਕ ਲੁਕ ਲਾਈਆਂ ਪ੍ਰਗਟ ਹੋਈਆਂ, ਪੈ ਗਿਆ ਹੱਲਾ ਗੁੱਲਾ ਜਹਾਨ ਦੇ ਵਿੱਚ। ਕਹਿਣ ਦਾ ਭਾਵ ਕਿ ਦੋਨੇ ਧਿਰਾਂ, ਕਹਿਣ ਦਾ ਭਾਵ ਕਿ ਆਹਮੋ ਸਾਹਮਣੇ ਨੇ। ਵੱਡੀ ਗੱਲ ਕਿ ਲੌਂਗੋਵਾਲ ਜਿਹੜਾ ਇਕੱਠ ਹੁੰਦਾ ਲੰਗੇ ਕਾਲ ਸੰਤ ਲੌਂਗੋਵਾਲ ਦੀ ਬਰਸੀ ਉੱਤੇ ਵੱਡੇ ਪੱਧਰ ਉੱਤੇ ਇੱਕ ਸਿਆਸੀ ਸੰਭਾਵਨਾ ਇਹ ਬਣੀ ਹੋਈ ਸੀ ਕਿ ਸ਼ਾਇਦ ਕਿਉਂਕਿ ਉਹ ਬਾਗੀ ਧਿਰ ਦਾ ਵੱਡਾ ਇਲਾਕਾ ਸੀਗਾ, ਉੱਥੋਂ ਜਿਹੜਾ ਵੱਡਾ ਇਕੱਠ ਜਟਾਉਣ ਦੇ ਵਿੱਚ ਬਾਗੀ ਮੋਹਰੀ ਹੋਣਗੇ। ਪਰੰਤੂ ਜਿਹੜੀਆਂ ਮੋਟੇ ਤੌਰ 'ਤੇ ਵੱਡੇ ਪੱਧਰ ਉੱਤੇ ਰਿਪੋਰਟਾਂ ਨੇ, ਅਖਬਾਰੀ ਰਿਪੋਰਟਾਂ, ਖੁਫੀਆ ਵਿੰਗ ਦੀਆਂ ਰਿਪੋਰਟਾਂ, ਉਹਦੇ ਵਿੱਚ ਇਕੱਠ ਪੱਖੋਂ ਦੋਨੇ ਧਿਰਾਂ ਘੱਟ ਨਹੀਂ ਰਹੀਆਂ, ਦੋਨਾਂ ਦੇ ਭਰਵੇਂ ਵੱਡੇ ਇਕੱਠ ਰਹੇ ਹੈ। ਕਹਿਣ ਦਾ ਭਾਵ ਕਿ ਬਾਗੀਆਂ ਦੇ ਗੜ੍ਹ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਵੱਡਾ ਭਰਵਾਂ ਇਕੱਠ ਰਹਿਣਾ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਖਰੇ ਸਵਾਲ ਖੜ੍ਹੇ ਕਰਦਾ। ਇੱਕ ਹੋਰ ਗੱਲ ਸੁਖਬੀਰ ਸਿੰਘ ਬਾਦਲ ਦਾ, ਜੇਕਰ ਆਪਾਂ ਉਹ ਮਾਮਲੇ ਦੇ ਵਿੱਚ ਜਿੱਥੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਦੇ ਜਿਹੜੀ ਤਕਰੀਰ ਹੈ ਉਹਦੇ 'ਤੇ ਆਪਾਂ ਗੱਲ ਕਰ ਰਹੇ ਹਾਂ ਕਿ ਕਿਵੇਂ ਉਹਨਾਂ ਨੇ ਅੱਜ ਪ੍ਰਤੀਕਰਮ ਕੀਤਾ ਮੇਨ ਸਟਰੀਮ ਨੇ, ਅਕਾਲੀ ਦਲ ਨੇ, ਤੇ ਕੁਐਸਚਨ ਖੜ੍ਹੇ ਕੀਤੇ ਹੈ। ਸੁਖਬੀਰ ਸਿੰਘ ਬਾਦਲ ਦਾ ਅੱਜ ਉੱਥੇ ਲੌਂਗੋਵਾਲ ਦੇ ਵਿੱਚ ਇੱਕ ਸਿੱਧਾ ਇਹ ਕਹਿਣਾ ਸੀ ਕਿ ਮੈਨੂੰ ਵੱਡੇ ਲੀਡਰਾਂ ਦੀ ਹੁਣ ਲੋੜ ਨਹੀਂ। ਕਹਿਣ ਦਾ ਭਾਵ ਕਿ ਕੋਈ ਪਰਵਾਹ ਨਹੀਂ ਵੱਡੇ ਲੀਡਰਾਂ ਦੀ, ਕਹਿਣ ਦਾ ਭਾਵ ਕਿ ਮੇਰੇ ਨਾਲ ਇਹ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਨੇ ਇਕੱਠ ਵੱਲ ਇਸ਼ਾਰਾ ਕੀਤਾ, ਵਰਕਰਾਂ ਵੱਲ ਇਸ਼ਾਰਾ ਕੀਤਾ ਕਿ ਸੰਗਤ ਮੇਰੇ ਨਾਲ ਬਹੁਤ ਜ਼ਿਆਦਾ ਹੈ। ਵੱਡੇ ਲੀਡਰਾਂ ਦਾ ਕਹਿਣ ਦਾ ਭਾਵ ਉਹਨਾਂ ਦਾ ਇਹੀ ਸੀ, ਪ੍ਰੋਫੈਸਰ ਚੰਦੂਮਾਜਰਾ ਸਾਹਿਬ, ਰੱਖੜਾ ਸਾਹਿਬ, ਲੌਂਗੋਵਾਲ ਸਾਹਿਬ, ਢੀਂਡਸਾ ਸਾਹਿਬ, ਅਜਿਹੇ ਸਾਰੇ ਕੁਛ ਜੀ।
ਹਾਂ ਭਿੰਡਰ ਸਾਹਿਬ, ਦੇਖੋ ਗੱਲ ਤਾਂ ਇਹ ਹੈ ਵੀ ਹੁਣ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਲੌਂਗੋਵਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੇਨ ਸਟ੍ਰੀਮ ਵੱਲੋਂ ਆਪਣਾ ਵਿਸ਼ਾਲ ਇਕੱਠ ਕਰ ਜਾਣਾ, ਬੇਸ਼ੱਕ ਇਕੱਠ ਦੇ ਪੱਖੋਂ ਦੂਸਰੀ ਧਿਰ ਵੀ ਕਿਤੇ ਪਿੱਛੇ ਨਹੀਂ ਸੀ, ਉਹਨਾਂ ਦਾ ਵੀ ਵੱਡਾ ਸੀ, ਪਰੰਤੂ ਇਸ ਤਰ੍ਹਾਂ ਦਾ ਇਕੱਠ ਕਰ ਜਾਣਾ ਇਹਨਾਂ ਨੂੰ ਅਕਾਲੀ ਦਲ ਮੇਨ ਸਟ੍ਰੀਮ ਨੂੰ ਕਾਫੀ ਹੌਸਲਾ ਵੀ ਦੇ ਰਿਹਾ।
ਹਾਂ ਬਿਲਕੁਲ।
ਉਹਨਾਂ ਨੂੰ ਇਹ ਲੱਗਦਾ ਵੀ ਇੱਥੇ ਦੀ ਸਾਰੀ ਜਿਹੜੀ ਸਮੁੱਚੀ ਲੀਡਰਸ਼ਿਪ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਪਾਸ ਹੀ ਸੀ ਇਹ ਜਿਹੜੀ ਕਿਲੇਬੰਦੀ ਸੀ, ਤੇ ਉੱਥੇ ਆ ਕੇ ਉਹਨਾਂ ਦੇ ਗੜ੍ਹ ਦੇ ਵਿੱਚ ਕਰ ਜਾਣਾ, ਉਹ ਆਪਣੇ ਆਪ ਨੂੰ ਇਸ ਤਰ੍ਹਾਂ ਦੀ ਕਾਮਯਾਬੀ ਵੀ ਮੰਨਦੇ ਨੇ ਤੇ ਹੌਸਲੇ ਦੇ ਵਿੱਚ ਵੀ ਨੇ, ਇਸੇ ਕਰਕੇ ਉਹ ਹਮਲਾਵਰ ਹੋ ਰਹੇ ਨੇ। ਪਰੰਤੂ ਜਿੱਥੋਂ ਤੱਕ ਇਹ ਮਾਮਲੇ ਦੀ ਗੱਲ ਹੈ, ਕਿਉਂਕਿ ਪ੍ਰੇਮ ਸਿੰਘ ਚੰਦੂਮਾਜਰਾ ਦੇ ਬਿਆਨ ਦੇ ਉੱਪਰ ਹੀ ਹੈ ਨਾ, ਜੇ ਆਪਾਂ ਕਹੀਏ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਾਏਗਾ ਤਾਂ ਇਹਦੇ ਲਈ ਇਹਨਾਂ ਨੂੰ ਪੂਰੀ ਤਰ੍ਹਾਂ ਦੇ ਬਾਕਾਇਦਾ ਤੌਰ ਤੇ ਸਬੂਤ ਵੀ ਜੁਟਾਉਣੇ ਪੈਣਗੇ, ਉਹ ਮੀਟਿੰਗ ਸੰਬੰਧੀ ਸੰਦਰਭਾਂ ਦੀ ਗੱਲ ਵੀ ਕਰਨੀ ਪਊਗੀ। ਹੁਣ ਚੰਦੂਮਾਜਰਾ ਸਾਹਿਬ ਨੇ ਕਿਹਾਗਾ, ਉਹਦੇ ਪ੍ਰਤੀ ਉਹ ਆਪਣਾ ਬਿਆਨ ਦੇ ਵਿੱਚ ਦੱਸ ਦੇਣਗੇ ਵੀ ਕਿ ਕਿਹੜੀ ਤਰੀਕ ਨੂੰ ਹੋਇਆ, ਤੇ ਉਹਦੇ ਪਾਸ ਉਹਨਾਂ ਪਾਸ ਸਬੂਤ ਵੀ ਹੋਣਗੇ ਲਾਜ਼ਮੀ ਹੈ, ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਪਾਸ ਵੀ ਹੋਣਗੇ, ਦੂਸਰੇ ਜਿਹੜੇ ਲੀਡਰ ਨੇ ਉਹ ਵੀ ਦੱਸਣਗੇ।
ਨਹੀਂ ਜੀ, ਇਹ ਮਤਲਬ ਕਹਿਣ ਦਾ ਭਾਵ ਕਿ ਜਦੋਂ ਸੁਧਾਰ ਧਿਰ ਬਣਦੀ ਹੈ, ਉੱਠਦੀ ਹੈ, ਤੁਰਦੀ ਹੈ ਨਾ, ਇਹ ਉਸ ਵੇਲੇ ਦੀ ਘਟਨਾ ਹੈ।
ਤੇ
ਸਾਨੂੰ ਇਹਦੇ ਵਿੱਚ ਮੇਨ ਸਟਰੀਮ ਵੱਲੋਂ ਇੱਕ ਗੱਲ ਇਹ ਵੀ ਕਹੀ ਜਾ ਰਹੀ ਹੈ ਕਿ ਮਨਪ੍ਰੀਤ ਸਿੰਘ ਇਆਲੀ ਨੇ ਨਾਂ ਸਜਾਇਆ ਸੀ ਸੁਧਾਰ ਲਹਿਰ ਦਾ। ਕਹਿਣ ਦਾ ਭਾਵ ਕਿ ਮੁੱਢਲੇ ਪੜਾਅ ਦੀ ਕਹਾਣੀ ਹੀ ਜਿਹੜੀ ਕਿ ਮੋਟੇ ਤੌਰ ਤੇ ਜਿਹੜੀ ਅਕਾਲੀ ਦਲ ਮੇਨ ਸਟਰੀਮ ਵੱਲੋਂ ਅੱਗੇ ਕਰਕੇ ਵਿਖਾਈ ਜਾ ਰਹੀ ਹੈ। ਬਕਾਇਦਾ ਉਹਨਾਂ ਨੇ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦਾ ਜਿਹੜਾ ਭਾਸ਼ਣ ਕਲਿੱਪ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਉਹਨਾਂ ਨੇ ਇਹ ਸੁਣਾਈ ਵੀ ਹੈ। ਜੀ।
ਭਿੰਡਰ ਸਾਹਿਬ ਉਹੀ ਹੈ, ਫਿਰ ਇਹਦੇ ਪਾਸ ਜੇ ਇਹਨਾਂ ਪਾਸ ਇਸ ਤਰ੍ਹਾਂ ਦੀ ਹੈ, ਉਹਨਾਂ ਪਾਸ ਹੋਰ ਵੀ ਸਬੂਤ ਹੋਣਗੇ, ਹੋਰ ਤਰ੍ਹਾਂ ਦੀਆਂ ਉਹਨਾਂ ਪਾਸ ਵੀਡੀਓ ਜਾਂ ਫਿਲਮਾਂ ਜਾਂ ਕੁਛ ਵੀ ਹੈ, ਕਿਉਂਕਿ ਜਦੋਂ ਮਾਮਲਾ ਸਰਵਉੱਚ ਅਦਾਲਤ ਆਪਾਂ ਜਿਸ ਤਰ੍ਹਾਂ ਕਹਿੰਦੇ ਹਾਂ ਜੇ ਜਾਂਦਾ ਤਾਂ ਉੱਥੇ ਸਬੂਤਾਂ ਦੇ ਆਧਾਰ ਦੇ ਉੱਪਰ ਪੇਸ਼ ਕਰਨਾ ਪੈਂਦਾ ਨਾ, ਤੱਥ ਪੇਸ਼ ਕਰਨੇ ਪੈਂਦੇ ਨੇ। ਇਵੇਂ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਿਹੜੀ ਸਾਡੀ ਸਭ ਤੋਂ ਵੱਡੀ ਸੰਸਥਾ ਹੈ ਤੇ ਵੱਡੀ ਅਦਾਲਤ ਹੈ, ਉੱਥੇ ਮਾਮਲਾ ਜਾਏਗਾ ਤਾਂ ਲਾਜ਼ਮੀ ਹੈ ਸ਼੍ਰੋਮਣੀ ਅਕਾਲੀ ਦਲ ਪਾਸ ਹੋਰ ਵੀ ਇਸ ਤਰ੍ਹਾਂ ਦੇ ਤੱਥ ਹੋਣਗੇ ਜਿਹੜੇ ਉਹਨਾਂ।
ਇੱਥੇ ਡਾਕਟਰ ਸਾਹਿਬ ਹੁਣ ਇੱਕ ਇਹ ਵੀ ਸਵਾਲ ਹੈ ਕਿ ਮੌਜੂਦਾ ਜਥੇਦਾਰ ਜਿਹੜੇ ਸਾਬਕਾ ਜਥੇਦਾਰ ਕਹਿਣ ਦਾ ਭਾਵ ਕਿ ਗਿਆਨੀ ਰਘਵੀਰ ਸਿੰਘ, ਜਿਹੜੇ ਕਿ ਹੁਣ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ, ਉਹਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਸਫਾਈ ਦੇਣੀ ਪੈ ਸਕਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਬਤੌਰ ਜਥੇਦਾਰ ਇਹ ਮਾਮਲਾ ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਨਹੀਂ ਲਿਆਂਦਾ, ਜੇ ਲਿਆਂਦਾ ਤਾਂ ਫਿਰ ਉਹਦੇ 'ਤੇ ਵਿਚਾਰ ਕਿਉਂ ਨਹੀਂ ਹੋਈ, ਅਜਿਹਾ ਸਾਰਾ ਕੁਛ। ਜੀ।
ਹਾਂ ਭਿੰਡਰ ਸਾਹਿਬ, ਇਹੋ ਹੀ ਹੈ ਨਾ, ਕਾਰਨ ਕੀ ਹੈ ਵੀ ਪਿਛਲੇ ਸਮੇਂ ਦਾ ਜਦੋਂ ਦੀ ਮਾਮਲਾ ਵੱਜਿਆ ਉਦੋਂ ਦੀ ਦੇਖੋ ਕਿੰਨੇ ਉਤਰਾਅ ਚੜ੍ਹਾਅ ਆ ਰਹੇ ਨੇ।
ਹੂੰ
ਗਿਆਨੀ ਰਘਬੀਰ ਸਿੰਘ ਜੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਦਲ, ਮਤਲਬ ਉਹਨਾਂ ਪਾਸ ਵਾਧੂ ਚਾਰਜ ਸੀਗਾ ਜਥੇਦਾਰ ਸਾਹਿਬ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹ ਉਹਨਾਂ ਤੋਂ ਵਾਪਸ ਲਿਆ ਗਿਆ ਤੇ ਉਹਨਾਂ ਨੂੰ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਰੱਖਿਆ ਗਿਆ। ਉਹ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਹੁੰਦੇ ਹੋਏ ਉਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚਲੇ ਗਏ ਸਨ ਤੇ ਜਿਹੜਾ ਮਾਮਲਾ ਬੜਾ ਵੱਡਾ ਪੇਚੀਦਾ ਹੋਇਆ ਨਾ ਸੰਸਥਾਵਾਂ ਦੇ ਉੱਪਰ, ਤੇ ਉਹਦੇ ਵਿੱਚ ਫਿਰ ਉਹਨਾਂ ਨੇ ਆਪਣੀ ਰਿਟ ਵਾਪਸ ਵੀ ਲਈ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਸੰਸਥਾਵਾਂ ਦੇ ਲਈ ਬੜਾ ਵੱਡਾ ਇੱਕ ਮਾਮਲਾ ਜਿਹੜਾ ਉੱਭਰਦਾ ਸਾਹਮਣੇ ਆ ਰਿਹਾ।
ਸੰਸਥਾਵਾਂ ਦੀ ਲਾ ਲਓ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੰਕਟ ਹੈ, ਕਹਿ ਸਕਦੇ ਹਾਂ ਕਿ ਅੱਜ ਉਹ ਹੋਰ ਗਹਿਰਾਇਆ ਹੈ। ਕਹਿਣ ਦਾ ਭਾਵ ਕਿ ਅੱਜ ਦੀ ਜਿਹੜੀ ਮੇਨ ਸਟਰੀਮ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਲੀਡਰਸ਼ਿਪ ਨੇ ਇੱਕ ਗੱਲ ਹੋਰ ਵੀ ਉਭਾਰੀ ਹੈ, ਮੋਟੇ ਤੌਰ 'ਤੇ ਆਪਾਂ ਉਹਨੂੰ ਕਹਿ ਸਕਦੇ ਹਾਂ ਕਿ ਉਹਨਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜਿਸ ਦਿਨ ਇਹ ਸ਼ਿਕਾਇਤ ਜਾਂਦੀ ਹੈ ਉੱਥੇ ਜਿਹੜੀ ਸੁਧਾਰ ਧਿਰ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਸ਼ਿਕਾਇਤ, ਤਾਂ ਉਸੇ ਦਿਨ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਬਕਾਇਦਾ ਮੀਡੀਆ ਅੱਗੇ ਕਿ ਜੇਕਰ ਸਾਰੇ ਅਕਾਲੀ ਧੜੇ ਮੈਨੂੰ ਪ੍ਰਧਾਨ ਬਣਾਉਂਦੇ ਆ ਤਾਂ ਮੈਂ ਰਾਜ਼ੀ ਹਾਂ, ਮੈਂ ਸੰਭਾਲਾਂਗਾ। ਕਹਿਣ ਦਾ ਭਾਵ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਇੱਕ ਲਾਲਸਾ ਵੀ ਸੀ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ, ਅਤੇ ਅਜਿਹੇ ਦੇ ਵਿੱਚ ਉਹ ਸਾਰੀ ਇਸ ਸਾਜ਼ਿਸ਼ ਦੇ ਵਿੱਚ ਹਿੱਸਾ ਬਣੇ, ਹਿੱਸਾ ਹੀ ਨਹੀਂ ਬਣੇ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਯੂਜ਼ ਵੀ ਕੀਤਾ, ਉਹਦੇ ਉੱਤੇ ਫੈਸਲਾ ਲਿਆ ਅਤੇ ਅਜਿਹਾ ਸਾਰਾ ਕੁਛ ਤਖਤ ਤੱਕ ਉਹ ਗੱਲ ਲੈ ਕੇ ਜਾਂਦੇ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਮੋਟੇ ਤੌਰ 'ਤੇ ਆਪਾਂ ਕਹਿ ਸਕਦੇ ਹਾਂ ਕਿ ਅੱਜ ਉਹਨਾਂ ਨੇ ਕਟਹਿਰੇ ਦੇ ਵਿੱਚ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੇਖਣਾ ਹੋਵੇਗਾ ਕਿ ਅਗਲਾ ਪ੍ਰਤੀਕਰਮ ਕੀ ਆਉਂਦਾ। ਪ੍ਰਤੀਕਰਮ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨੂੰ ਸਫਾਈ ਦੇਣੀ ਪਏਗੀ ਕਿ ਉਹਨਾਂ ਨੂੰ ਕਿਉਂ ਨਹੀਂ ਸੱਦਿਆ ਗਿਆ, ਕੀ ਉਹਨਾਂ ਨੇ ਕੋਈ ਸਫਾਈ ਦਿੱਤੀ ਸੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਨੂੰ ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਕਿ ਮੈਨੂੰ ਸਜ਼ਾ ਤੋਂ ਬਾਹਰ ਰੱਖਿਆ ਜਾਵੇ। ਉਹਨਾਂ ਦਾ ਸਪਸ਼ਟ ਕਹਿਣਾ ਹੈ ਕਿ ਉਹ ਡੇਰਾ ਸੱਸਾ ਸੌਦਾ ਵੀ ਜਾਂਦੇ ਆ ਅਤੇ ਜਿਹੜੀ ਹੈ ਕਿਉਂਕਿ ਮੰਤਰੀ ਬਣਾਏ ਸੀ ਉਦੋਂ ਬਾਦਲ ਸਰਕਾਰ ਦੇ ਵਿੱਚ, ਤਾਂ ਉਹ ਬਤੌਰ ਮੰਤਰੀ ਵੀ ਸਨ, ਉਹਦੇ ਵਿੱਚ ਰਹੇ, ਉਹਨਾਂ ਨੂੰ ਕਿਉਂ ਸਜ਼ਾ ਤੋਂ ਬਾਹਰ ਰੱਖ ਲਿਆ ਗਿਆ। ਮਨਪ੍ਰੀਤ ਸਿੰਘ ਇਆਲੀ ਬਾਰੇ ਪਿਛਲੇ ਸਮੇਂ ਉਹਨਾਂ ਵੱਲੋਂ ਇੱਕ ਸ਼ਿਕਵਾ ਸੀ ਕਿ ਉਹਨਾਂ ਦੀ ਉਸ ਵੇਲੇ ਕਟਾਵੀਂ ਦਾੜ੍ਹੀ ਸੀ, ਪਰੰਤੂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 5 ਮੈਂਬਰੀ ਕਮੇਟੀ ਦੇ ਵਿੱਚ ਉਹਨਾਂ ਨੂੰ ਮਾਣ ਤਾਣ ਦਿੱਤਾ ਗਿਆ। ਅਜਿਹਾ ਸਾਰਾ ਕੁਛ ਅੱਜ ਦਾ ਸ਼ਿਕਵਾ ਉਹਨਾਂ ਦਾ ਇਹ ਵੀ ਹੈ ਕਿ ਉਹੀ 5 ਮੈਂਬਰੀ ਕਮੇਟੀ ਦੇ ਵਿੱਚ ਸ਼ਾਮਲ ਕੀਤੇ ਗਏ ਜਿਨ੍ਹਾਂ ਦੇ ਨਾਲ ਬਕਾਇਦਾ ਇਹ ਸਾਰਾ ਸਿਲਸਿਲਾ ਗੁਪਤ ਤੌਰ 'ਤੇ ਜਿਹੜੀ ਗਾਂਠ ਸਾਂਠ ਉਹ ਚੱਲਦੀ ਰਹੀ ਪਿਛਲੇ ਸਮੇਂ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਸਵਾਲ ਤਾਂ ਉੱਠਣੇ ਹੀ ਉੱਠਣੇ ਨੇ ਆਉਣ ਵਾਲੇ ਸਮੇਂ ਦੇ, ਹੋਰ ਵੀ ਉੱਠਣਗੇ। ਹੁਣ ਜੇ 2 ਦਸੰਬਰ ਵਾਲੇ ਆਪਾਂ ਮਾਮਲੇ ਦੇ ਵਿੱਚ ਗੱਲ ਕਰੀਏ, ਉਦੋਂ ਦਿੱਲੀ ਤੋਂ ਵੀ ਕੁਝ ਲੀਡਰ ਬੁਲਾਏ ਗਏ ਸਨ, ਹੋਰ ਬੁਲਾਏ ਗਏ ਸਨ, ਤੇ ਉਹਨਾਂ ਨੂੰ ਸਿਰਫ ਇਸ ਕਰਕੇ ਕਹਿ ਦਿੱਤਾ ਸੀ ਕਿ ਤੁਸੀਂ ਪਤਿਤ ਹੋ, ਦਾੜ੍ਹੀ ਰੰਗਦੇ ਹੋ ਜਾਂ ਦਾੜ੍ਹੀ ਕੱਟਦੇ ਹੋ, ਉਸ ਕਰਕੇ ਉਹਨਾਂ ਨੂੰ ਤਾਂ ਕੋਈ ਗੱਲਬਾਤ ਹੀ ਨਹੀਂ ਸੀ ਕੀਤੀ। ਤੇ ਦੂਸਰੀ ਗੱਲ, ਜਿਵੇਂ ਤੁਸੀਂ ਦੱਸਿਆ ਕਿ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨੇ ਖੁਦ ਐਡਮਿਟ ਕੀਤਾ ਸੀ ਵੀ ਅਸੀਂ ਗੁਨਾਹਗਾਰ ਹਾਂ, ਉਹਨਾਂ ਨੂੰ ਸਜ਼ਾ ਤੋਂ ਬਿਲਕੁਲ ਹੀ ਬਾਹਰ ਰੱਖ ਦਿੱਤਾ ਗਿਆ। ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਉੱਠਣਗੇ ਤੇ ਨਾਲ ਹੀ ਇਹ ਵੀ ਉੱਠ ਰਿਹਾ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਵੀ ਤਹੱਈਆ ਕਰ ਲਿਆ ਕਿ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਹੁਣ ਜਥੇਦਾਰ ਨਹੀਂ ਹਨ, ਇੱਕ ਪਾਰਟੀ ਦੇ ਮੁਖੀ ਬਣ ਚੁੱਕੇ ਨੇ, ਇੱਕ ਧਿਰ ਦੇ ਮੁਖੀ ਬਣ ਚੁੱਕੇ ਨੇ। ਉਹਨਾਂ ਦੇ ਉੱਪਰ ਹੁਣ ਉਹ ਜਿਸ ਤਰ੍ਹਾਂ ਕਿ ਪੋਲੀਟੀਕਲ ਲੀਡਰਸ਼ਿਪ ਇੱਕ ਦੂਸਰੇ ਦੇ ਉੱਪਰ ਦੋਸ਼ ਲਾਉਂਦੀ ਹੈ, ਪ੍ਰਤੀ ਦੋਸ਼ ਲਾਉਂਦੀ ਹੈ, ਉਹ ਲਾਜ਼ਮੀ ਲਾਉਣਗੇ ਤੇ ਨਾਲ ਹੀ ਉਹਨਾਂ ਨੇ ਹੁਣ ਉਹ ਕਨੈਕਸ਼ਨ ਵੀ ਜੋੜਦੇ, ਜਿਹੜੀਆਂ ਕੜੀਆਂ ਨੇ ਉਹ ਜੋੜਨਗੇ। ਤੇ ਲਾਜ਼ਮੀ ਹੈ ਕਿ ਵੀ ਇਹਦਾ ਫਾਇਦਾ ਆਪਣੀ ਅਦਾਲਤ ਦੇ ਵਿੱਚ ਬੈਠ ਕੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਬੈਠ ਕੇ ਇੱਕ ਸਾਜ਼ਿਸ਼ ਕਰਕੇ ਜਿਹਦਾ ਫਾਇਦਾ ਲਿਆ ਤੇ ਉਹ ਆਪ ਪ੍ਰਧਾਨ ਬਣ ਗਏ ਨੇ। ਤੇ ਨਾਲ ਹੀ ਇਹ ਵੀ ਲਾਉਣਗੇ ਕਿ ਪਿਛਲੇ ਸਮੇਂ ਦੇ ਦੌਰਾਨ ਜਦੋਂ ਜਥੇਦਾਰ ਸਨ ਤੇ ਉਹ ਜਦੋਂ ਜਿਵੇਂ ਕਿ ਪਹਿਲਾਂ ਵੀ ਸਵਾਲ ਉੱਠਦੇ ਰਹੇ ਨੇ ਬਈ ਸ਼੍ਰੀ ਰਾਘਵ ਚੱਢਾ ਦੇ ਸ਼ਾਦੀ ਦੇ ਵਿੱਚ ਸ਼ਾਮਲ ਹੋਏ, ਚਰਨਜੀਤ ਸਿੰਘ ਚੰਨੀ ਦੇ ਲੜਕੇ ਦੇ ਆਨੰਦ ਕਾਰਜ ਕਰਾਏ ਜਿਹੜਾ ਕਿ ਖੁਦ ਪਤਿਤ ਸੀ। ਇਸੇ ਤਰ੍ਹਾਂ ਦੇ ਹੋਰ ਸਾਰੇ ਸਵਾਲ ਵੀ ਨੇ, ਜਿਵੇਂ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੀਟਿੰਗ ਰੱਖਣੀ ਤੇ ਆਪਣੇ ਆਪ ਨੂੰ ਕਹਿਣਾ ਕਿ ਅਸੀਂ ਦਿੱਲੀ ਦੇ ਨਾਲ ਸਾਡੀ ਯਾਰੀ ਹੈ, ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਪਹਿਲਾਂ ਵੀ ਉੱਠਦੇ ਰਹੇ ਨੇ।
ਰਾਧਾ ਸੁਆਮੀ ਮੁਖੀ ਦੇ ਨਾਲ ਬੰਦ ਕਮਰਾ ਬੈਠਕ, ਉਹ ਵੀ ਅੱਜ ਦੀ ਬੈਠਕ ਪ੍ਰੈਸ ਕਾਨਫਰੰਸ ਦੇ ਵਿੱਚ ਇਹਨਾਂ ਨੇ ਮਾਮਲਾ ਉਭਾਰਿਆ ਜੀ।
ਤੇ ਹਾਂ
ਕਹਿੰਦਾ ਭਾਵ ਕਿ ਸਵਾਲ ਦਰ ਸਵਾਲ ਬੜੇ ਚੱਲ ਰਹੇ ਨੇ ਤੇ ਅਕਾਲੀ ਦਲ ਦਾ ਜਿਹੜਾ ਸੰਕਟ ਹੈ ਇਹਨਾਂ ਸਵਾਲਾਂ ਦੇ ਵਿੱਚ ਕਹਿੰਦਾ ਭਾਵ ਕਿ ਹੋਰ ਗਹਿਰਾ ਰਿਹਾ ਹੈ।
ਬਿਲਕੁਲ ਇਹ
ਅਕਾਲੀ ਦਲ ਦੀ ਜਿਹੜੀ ਸਿਆਸੀ ਪੋਜੀਸ਼ਨ ਉਹ ਪਹਿਲਾਂ ਹੀ ਗ੍ਰਾਫ ਜਿਹੜਾ ਕਹਿ ਸਕਦੇ ਹਾਂ ਕਿ ਵੋਟ ਗ੍ਰਾਫ ਬੜਾ ਥੱਲੇ ਡਿੱਗਿਆ ਹੋਇਆ ਸੀ। ਭਾਵੇਂ ਕਿ ਹੁਣ ਜਿਹੜਾ ਨਵਾਂ ਮੁੜ ਸਰਜੀਤ ਹੋ ਰਿਹਾ, ਅਕਾਲੀ ਦਲ ਇਹ ਦਾਅਵਾ ਕਰ ਰਿਹਾ ਕਿ ਅਸੀਂ ਮੁੜ ਆਪਣੀ ਜਿਹੜੀ ਹੈ ਸ਼ਕਤੀ ਉਹ ਅਕਾਲੀ ਦਲ ਨੂੰ ਮਜ਼ਬੂਤੀ ਵੱਲ ਲੈ ਕੇ ਜਾਵਾਂਗੇ, ਪਰੰਤੂ ਜਿਹੜੇ ਸਵਾਲ ਜਿਹੜਾ ਮੇਨ ਸਟਰੀਮ ਉਠਾ ਰਿਹਾ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਜਵਾਬ ਮੰਗ ਰਿਹਾ। ਖੈਰ, ਅੱਜ ਉਹਨਾਂ ਵੱਲੋਂ ਜਿਹੜਾ ਇਹ ਸਾਰਾ ਮਾਮਲਾ ਸਿੱਖ ਸੰਗਤ ਦੇ ਸਿਰ ਛੱਡਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਕਿ ਕੀ ਇਹ ਨਿਰਣਾ ਕੀ ਲੈਣਗੇ। ਖੈਰ, ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਇਹ ਸਾਰਾ ਮਾਮਲਾ ਕਿਸ ਪਾਸੇ ਨੂੰ ਜਿਹੜਾ ਉਹ ਵਧੇਗਾ। ਪਰ ਜਿਹੜੇ ਅੱਜ ਮਾਮਲੇ ਆ ਇਹਨਾਂ ਉੱਤੇ ਅਗਲਾ ਪ੍ਰਤੀਕਰਮ ਜਿਹੜਾ ਹੈ ਉਹ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਜੀ ਤੇ ਜਾਂ ਜਿਹੜੇ ਹੁਣ ਮੌਜੂਦਾ ਪ੍ਰਧਾਨ ਨੇ ਹਰਪ੍ਰੀਤ ਸਿੰਘ, ਉਹ ਕਦੋਂ ਕੀ ਦੇਣਗੇ, ਇਹਦੇ ਵੇਖਣ ਵਾਲੀ ਗੱਲ ਹੈ। ਆਪਾਂ ਉਡੀਕ ਕਰਦੇ ਹਾਂ, ਫਿਰ ਆਪਾਂ ਅਗਲਾ ਪ੍ਰੋਗਰਾਮ ਰੱਖ ਸਕਾਂਗੇ। ਡਾਕਟਰ ਸਾਹਿਬ, ਅੱਜ ਦੇ ਇਸ ਪ੍ਰੋਗਰਾਮ ਲਈ ਬੜਾ ਅਹਿਮ ਮਸਲਾ ਸੀ ਕਿ ਬੜੀ ਚਰਚਾ ਰਹੀ ਸੰਤ ਲੌਂਗੋਵਾਲ ਦਾ ਬਰਸੀ ਸਮਾਗਮ, ਜਿਹਦੇ ਵਿੱਚ ਪਤਾ ਲੱਗੇਗਾ ਕਿ ਕਿਹੜਾ ਅਕਾਲੀ ਦਲ ਅੱਗੇ ਹੈ, ਕਿਹਦੇ ਕੋਲ ਵੱਧ ਸੰਗਤ ਹੈ, ਪਰ ਉਹ ਸਾਰਾ ਮਾਮਲਾ ਭੰਬਲਭੂਸੇ ਦੇ ਵਿੱਚ ਰਹਿ ਗਿਆ। ਦੋਨੇ ਧਿਰਾਂ ਨੇ ਹੀ ਬਰਾਬਰ ਦੀ ਵੱਡੇ ਇਕੱਠ ਜਿਹੜੀ ਜਟਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਤੇ ਇਸ ਤੋਂ ਬਾਅਦ ਜਿਹੜਾ ਅੱਜ ਦਾ ਐਪੀਸੋਡ ਮੇਨ ਸਟਰੀਮ ਵੱਲੋਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਤੇ ਦੂਜੇ ਇਹ ਸਾਰੇ ਆਗੂਆਂ ਸਿਰ ਇੱਕ ਵੱਡਾ ਜਿਹੜਾ ਦੋਸ਼ ਮੜ੍ਹਿਆ, ਉਸ ਨੇ ਜਿਹੜਾ ਅਕਾਲੀ ਦਲ ਦੇ ਅਧਿਆਇ ਦੇ ਵਿੱਚ ਇੱਕ ਨਵਾਂ ਮੋੜ ਜ਼ਰੂਰ ਲੈ ਆਂਦਾ। ਡਾਕਟਰ ਸਾਹਿਬ, ਚੈਨਲ ਲਈ ਤੁਸੀਂ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
E-Mission Punjabi.